ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅਸੀਂ ਪਿੰਡ ਛਾਹੜ ਦੇ ਖੇਤਾਂ ਵਿੱਚ ਖੜੇ ਆ ਜੀ, ਜਿਹੜਾ ਕਿ ਜ਼ਿਲ੍ਹਾ ਸੰਗਰੂਰ ਤੇ ਦਿੜਬਾ ਬਲਾਕ ਦੇ ਹਲਕੇ ਦੇ ਵਿੱਚ ਪੈਂਦਾ ਹੈ ਜੀ। ਸੋ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਦੇਖੋ ਆਹ ਕੱਲ ਜਿਹੜਾ 12 ਤਰੀਕ ਨੂੰ ਗੜੇਮਾਰੀ ਹੋਈ ਆ, ਉਹਦਾ ਕਹਿਰ ਦੇਖੋ ਜੀ, ਤਕਰੀਬਨ 1000 ਕਿੱਲੇ ਦੇ ਲਗਭਗ ਨੁਕਸਾਨ ਹੋਇਆ ਹੈ ਜੀ। ਸੋ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣ ਜੀ, ਪਟਵਾਰੀਆਂ ਨੂੰ ਸੱਦ ਕੇ ਗਰਦੌਰੀਆਂ ਕਰਾਉਣ ਜੀ। ਤੇ ਬਾਕੀ ਵੱਧ ਤੋਂ ਵੱਧ ਨੁਕਸਾਨ ਹੋਇਆ ਜੀ, 95 ਤੋਂ 100% ਦੇ ਲਗਭਗ ਹੀ ਹੋਇਆ ਹੈ ਜੀ।
ਬਾਈ ਜੀ, ਨਾਲ ਦਿਖਾ ਦੀ ਵਿੱਚ ਸਾਰੀ।
ਹਾਂ, ਸਾਰਾ ਦਿਖਾ ਦਿਓ ਜੀ।
ਇਹਦਾ ਤੂੜੀ ਇਹ ਹੋਊਗੀ ਜੀ।
ਤੂੜੀ ਵੀ ਨਹੀਂ ਹੈਗੀ ਜੀ, ਦੇਖੋ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਦਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ।
ਸਾਡੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ, ਸਭ ਮੇਰੇ ਪੱਲੇ ਤਾਂ ਕੱਖ ਨਹੀਂ ਰਿਹਾ। 80,000 ਨੂੰ ਵਾਹਣ ਲਿਆ ਹੋਇਆ ਸੀਗਾ। ਮੈਂ ਹੁਣ ਮਰ ਹੀ ਸਕਦਾ, ਹੋਰ ਕੁਝ ਨਹੀਂ ਕਰ ਸਕਦਾ। ਜੇ ਸਾਡਾ ਕੁਝ ਕਿਸੇ ਨੇ ਨਾ ਸੁਣਿਆ, ਨਾ ਕਣਕ ਰਹੀ, ਨਾ ਹਰਾ ਰਿਹਾ, ਡੰਗਰਾਂ ਦਾ ਵੀ ਕੀ ਕਰੂੰਗਾ ਮੈਂ, ਕਿਹਦੇ ਗਲ ਲਾਊਂਗਾ?
ਨੀਰਾ ਵੀ ਨਹੀਂ ਰਿਹਾ।
ਸਾਡਾ ਏਰੀਆ ਦੇਖਿਆ ਜਾਵੇ, ਕਿੰਨੇ ਕਿੰਨੇ ਘਰ ਅਸੀਂ ਬਰਬਾਦ ਹੋ ਗਏ। ਇਹ ਬਾਕੀ ਮਰਜ਼ੀ ਸਰਕਾਰ ਦੀ ਹੈ, ਜੇ ਸਾਡੀਆਂ ਅੱਖਾਂ ਪੂੰਝੇ ਚਾਹੇ ਨਾ ਪੂੰਝੇ, ਉਹਨਾਂ ਦੀ ਮਰਜ਼ੀ ਹੈ। ਅਸੀਂ ਬਹੁਤ ਅੰਤ ਤੋਂ ਵੱਧ ਦੁਖੀ ਹਾਂ। ਮੈਂ ਤੜਕੇ 6 ਵਜੇ ਤੋਂ ਲੈ ਕੇ ਮੈਂ 100 ਕਿੱਲਾ ਗਾਹਤਾ, ਮੈਨੂੰ ਇਹ ਪਤਾ ਵੀ ਮੈਨੂੰ ਕੀ ਵਕਤ ਪੈ ਰਿਹਾ ਹੈਗਾ।
ਵੱਧ ਤੋਂ ਵੱਧ ਮਾਮਲੇ
2 ਮਹੀਨੇ ਜਵਾਕ ਬਾਹਰੇ ਲਾ ਕੇ ਆਇਆ ਸੀਗਾ, 60,000 ਰੁਪਈਆ ਤੂੰ ਉਹ ਕਮਾ ਕੇ ਲਿਆਏਗਾ ਤੂੜੀ ਵਾਲੀ ਤੇ ਇਧਰ ਭੈਣ ਦਾ ਸਾਡਾ 3 ਲੱਖ ਦਾ ਨੁਕਸਾਨ ਹੋ ਗਿਆ। ਮੇਰੇ ਘੱਟੋ ਘੱਟ 300 ਮਣ ਪੱਕੀ ਕਣਕ ਗਈ। ਹੁਣ ਕਿਹਦੇ ਦਾਣੇ ਮੰਗਣ ਜਾਵਾਂਗੇ, ਕਿਹਦੇ ਨੀਰਾ ਮੰਗਣ ਜਾਵਾਂਗੇ? ਸਾਡੀ ਬੇਨਤੀ ਹੈ ਵੀ ਇਹ ਸਾਡੀ ਕੋਈ ਸੁਣ ਲੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਅਸੀਂ ਤਾਂ ਖੁਦਕੁਸ਼ੀ ਕਰ ਸਕਦੇ ਹਾਂ, ਹੋਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਸਰਕਾਰ ਨੂੰ ਬੇਨਤੀ ਹੈ ਜੀ ਕਿ ਇਹਨਾਂ ਬੰਦਿਆਂ ਦੀ ਵੱਧ ਤੋਂ ਵੱਧ ਬਾਂਹ ਫੜੀ ਜਾਵੇ ਜੀ, ਜਿਨ੍ਹਾਂ ਦੇ ਨੁਕਸਾਨ ਹੋਏ ਨੇ ਵੱਧ ਤੋਂ ਵੱਧ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਤੇ ਗਰੀਬ ਬੰਦਿਆਂ ਦੇ ਠੇਕੇ ਤੇ, ਕਈਆਂ ਦੇ ਘਰ ਦੇ ਵੀ ਨੇ, ਕਈਆਂ ਦੇ ਪੂਰੇ ਦੇ ਪੂਰੇ ਠੇਕੇ ਤੇ ਨੇ ਜੀ। ਤੋ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਤੇ ਬਾਕੀ ਜਿੰਨਾ ਵੀ ਹਰਾ ਚਾਰਾ ਹੈਗਾ, ਕੁਝ ਵੀ ਨਹੀਂ ਬਚਿਆ ਜੀ, ਸਾਰਾ ਕੁਝ ਤਬਾਹ ਕਰਤਾ ਜੀ ਕੱਲ 12 ਤਰੀਕ ਵਾਲੀ ਜਿਹੜੀ ਗੜੇਮਾਰੀ ਹੋਈ ਹੈ ਜੀ।
ਇਹਦੀ ਵਿਚਾਰੇ ਡੂਢੇ ਕਿੱਲੇ ਇਹ।